ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਜ਼ੀਰ ਖਾਂ ਇੰਨਾ ਹੰਕਾਰੀ ਸੀ ਕਿ ਕਹਿੰਦਾ ਕਿ ਮੈਂ ਗੋਬਿੰਦ ਦੇ ਬੱਚਿਆਂ ਦੇ ਸੰਸਕਾਰ ਲਈ ਇੱਕ ਇੰਚ ਜਗ੍ਹਾ ਵੀ ਨਹੀਂ ਦੇਣੀ। ਸਰਹੰਦ ਵਿੱਚ ਤੇ ਸਾਹਿਬਜ਼ਾਦਿਆਂ ਤੇ Mata Gujri Ji ਦੀਆਂ ਦੇਹਾਂ ਹੰਸਲਾ ਜੰਗਲ ਵਿੱਚ ਸੁਟਵਾ ਦਿੱਤੀਆਂ। ਕਾਵਾਂ, ਗਿਰਝਾਂ, ਜੰਗਲੀ ਜਾਨਵਰਾਂ ਵੱਲੋਂ ਨੋਚ-ਨੋਚ ਕੇ ਖਾਣ ਦੇ ਇਰਾਦੇ ਨਾਲ। ਦੀਵਾਨ ਟੋਡਰ ਮੱਲ ਜੀ ਦਾ ਵਿਸਥਾਰ ਸਹਿਤ ਇਤਿਹਾਸ ਅਕਸਰ ਅਸੀਂ ਇੱਕ ਦੋ ਲਾਈਨਾਂ ਵਿੱਚ ਸਮੇਟ ਦਿੰਦੇ ਹਾਂ। ਪੂਰੀ ਘਟਨਾ ਦਾ ਵੇਰਵਾ ਇਹ ਹੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਪੂਰਾ ਸਰਹੰਦ ਡਰਿਆ ਹੋਇਆ ਸੀ। ਕਿਸੇ ਨੇ ਹਾਂ ਤੱਕ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਕੋਸ਼ਿਸ਼ ਤੱਕ ਨਹੀਂ ਕੀਤੀ ਕਿ ਸਾਹਿਬਜ਼ਾਦਿਆਂ ਦੀਆਂ ਦੇਹਾਂ ਉਠਾ ਲਈਏ। ਪਰ ਕੁਝ ਦਰਵੇਸ਼ ਪੁਰਸ਼ ਸੀ ਜਿਨ੍ਹਾਂ ਨੇ ਹਿੰਮਤ ਕੀਤੀ। ਉਹਨਾਂ ਵਿੱਚ ਦੀਵਾਨ ਟੋਡਰ ਮੱਲ ਤੇ ਮੋਤੀ ਰਾਮ ਮਹਿਰਾ ਦਾ ਪਰਿਵਾਰ ਸੀ। ਅਠੱਤਰ ਹਜ਼ਾਰ ਮੋਹਰਾਂ ਵਿਛਾਈਆਂ ਗਈਆਂ ਸੀ। ਦੀਵਾਨ ਟੋਡਰ ਮੱਲ ਨੂੰ ਦੀਵਾਨ ਦੀ ਪਦਵੀ ਮਿਲੀ ਹੋਈ ਸੀ। ਚਾਰ ਹਜ਼ਾਰ ਘੋੜਸਵਾਰ ਰੱਖਦਾ। ਉਹਨਾਂ ਨੂੰ ਹੱਕ ਸੀ, ਜਿਵੇਂ ਅੱਜ ਦੇ ਸਮੇਂ ਵਿੱਚ ਟਾਟਾ, ਬਿਰਲਾ, ਅਡਾਨੀ, ਅੰਬਾਨੀ ਦੀ ਪੋਜੀਸ਼ਨ, ਉਸ ਸਮੇਂ ਉਹਨਾਂ ਦੀ ਉਹ ਪੋਜੀਸ਼ਨ ਸੀ। ਦੀਵਾਨ ਟੋਡਰ ਮੱਲ ਦੀ ਹਵੇਲੀ ਨੂੰ ਜਹਾਜ਼ੀ ਹਵੇਲੀ ਕਿਉਂ ਕਹਿੰਦੇ ਨੇ? ਇਸ ਕਰਕੇ ਕਹਿੰਦੇ ਨੇ ਕਿ ਜਹਾਜ਼ਾਂ ਦਾ ਉਹਨਾਂ ਦਾ ਕਾਰੋਬਾਰ ਸੀ। ਇਤਿਹਾਸ ਵਿੱਚ ਦਰਜ ਹੈ ਕਿ ਆਪਣੀ ਜ਼ਮੀਨ ਜਾਇਦਾਦ ਸਾਰਾ ਕੁਝ ਵੇਚ ਕੇ ਉਹਨਾਂ ਨੇ ਇਹ ਮੋਹਰਾਂ ਇਕੱਠੀਆਂ ਕੀਤੀਆਂ। ਇਹ ਮੋਹਰਾਂ ਉਹਨਾਂ ਨੇ ਇੱਕ ਦਿਨ ਦੇ ਵਿੱਚ ਇਕੱਠੀਆਂ ਕੀਤੀਆਂ। ਇਸ ਤੋਂ ਪਹਿਲਾਂ ਉਹਨਾਂ ਨੇ ਇਹ ਭੱਜ ਦੌੜ ਕੀਤੀ ਕਿ ਸਾਹਿਬਜ਼ਾਦਿਆਂ ਦੀਆਂ ਦੇਹਾਂ ਦੀ ਬੇਕਦਰੀ ਨਾ ਹੋਵੇ। ਵਜ਼ੀਰ ਖਾਨ ਤੱਕ ਪਹੁੰਚ ਕੀਤੀ। ਵਜ਼ੀਰ ਖਾਨ ਕਹਿੰਦਾ ਕਿ ਜਿੱਥੇ ਜ਼ਮੀਨ ਮਿਲਦੀ ਹੈ ਲੈ ਲਾ, ਅਸੀਂ ਤੇ ਨਹੀਂ ਦੇਣੀ, ਅਸੀਂ ਨਹੀਂ ਸੰਸਕਾਰ ਕਰਨ ਦੇਣਾ। ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਹ ਜ਼ਮੀਨ ਵਜ਼ੀਰ ਖਾਂ ਤੋਂ ਖਰੀਦੀ, ਪਰ ਕਈ ਚੌਧਰੀ ਅਤੇ ਦਾ ਵਰਣਨ ਕਰਦੇ ਨੇ ਕਿ ਚੌਧਰੀ ਅੱਤੇ ਤੋਂ ਜ਼ਮੀਨ ਖਰੀਦੀ ਗਈ। ਚੌਧਰੀ ਅੱਤਾ ਵੀ ਇਸੇ ਇਲਾਕੇ ਦਾ ਸੀ। ਦੀਵਾਨ ਟੋਡਰ ਮੱਲ ਨੇ ਸਾਰੇ ਪਾਸੇ ਪਤਾ ਕੀਤਾ ਕਿ ਕੌਣ ਜ਼ਮੀਨ ਦੇਣ ਲਈ ਤਿਆਰ ਹੈ, ਪਰ ਕਿਸੇ ਨੇ ਕੋਈ ਹਾਮੀ ਨਹੀਂ ਭਰੀ, ਕਿਉਂਕਿ ਸਾਰੇ ਡਰੇ ਹੋਏ ਸੀ। ਕਿਸੇ ਨੇ ਕੋਈ ਹਾਮੀ ਨਹੀਂ ਭਰੀ। ਇਸ ਤੋਂ ਬਾਅਦ ਜ਼ਿਕਰ ਮਿਲਦਾ ਹੈ ਕਿ ਚੌਧਰੀ ਅੱਤਾ ਜ਼ਮੀਨ ਦੇਣ ਲਈ ਮੰਨ ਗਿਆ, ਪਰ ਉਹਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਸੋਚਿਆ ਕਿ ਇੰਨੇ ਅਮੀਰ ਬੰਦੇ ਨੇ, ਇਹਨਾਂ ਤੋਂ ਮੈਂ ਥੋੜ੍ਹੇ ਪੈਸੇ ਦੀ ਡਿਮਾਂਡ ਥੋੜ੍ਹੀ ਕਰੂੰਗਾ। ਕਹਿੰਦਾ ਕਿ ਜਿੰਨੀ ਜ਼ਮੀਨ ਲੈਣੀ ਹੈ, ਸੋਨੇ ਦੀਆਂ ਉਨੀਆਂ ਮੋਹਰਾਂ ਵਿਛਾ ਦਿਓ। ਦੀਵਾਨ ਟੋਡਰ ਮੱਲ ਨੇ ਇੱਕ ਵਾਰ ਨਹੀਂ ਕਿਹਾ ਕਿ ਤੂੰ ਇੰਨੇ ਪੈਸੇ ਵੱਧ ਮੰਗ ਰਿਹਾ ਹੈ, ਤੂੰ ਮੌਕੇ ਦਾ ਫਾਇਦਾ ਚੱਕ ਰਿਹਾ ਹੈ। ਉਸੇ ਵੇਲੇ ਆਪਣੀ ਜ਼ਮੀਨ ਜਾਇਦਾਦ ਸਾਰੀ ਵੇਚ ਕੇ, ਕਿਉਂਕਿ ਉਸੇ ਵੇਲੇ ਤਾਂ ਇੰਨਾ ਪੈਸੇ ਹੋ ਨਹੀਂ ਸਕਦੇ ਸੀ, ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਜਦੋਂ ਮੋਹਰਾਂ ਵਿਛਾਉਣ ਲੱਗੇ ਤਾਂ ਇੱਕ ਨਾਲ ਇੱਕ ਜੋੜਨ ਲੱਗੇ। ਚੌਧਰੀ ਅੱਤਾ ਕਹਿੰਦਾ, ਇਸ ਤਰ੍ਹਾਂ ਨਹੀਂ, ਖੜ੍ਹੇ ਰੱਖ ਕੇ ਮੋਹਰਾਂ ਵਿਛਾਓ। ਜਦੋਂ ਖੜ੍ਹੇ ਹੋ ਕੇ ਮੋਹਰਾਂ ਵਿਛਾਈਆਂ ਗਈਆਂ ਤੇ ਦੱਸਦੇ ਨੇ ਕਿ ਅਠੱਤਰ ਹਜ਼ਾਰ ਦੇ ਕਰੀਬ ਮੋਹਰਾਂ ਲੱਗੀਆਂ ਤੇ ਦਸ ਕੁ ਗੱਜ ਜਗ੍ਹਾ ਚਾਹੀਦੀ ਸੀ। ਇਤਿਹਾਸਕਾਰ ਉਸ ਸੋਨੇ ਦੀਆਂ ਮੋਹਰਾਂ ਨੂੰ ਅਸ਼ਰਫੀਆਂ ਲਿਖਦੇ ਹਨ। ਸੋਨੇ ਦੀ ਅਸ਼ਰਫੀ ਦਾ ਭਾਰ ਸੀ ਦਸ ਗ੍ਰਾਮ, ਸੋ ਸੱਤ ਸੌ ਅੱਸੀ ਕਿਲੋ ਉਹ ਭਾਰ ਬਣਦਾ ਹੈ। ਤੇ ਅੱਜ ਦਾ ਰੇਟ ਕੱਢਿਆ ਜਾਵੇ ਤਾਂ ਹਜ਼ਾਰ ਕਰੋੜ ਰੁਪਏ ਦੀ ਜਗ੍ਹਾ ਸੀ, ਉਹੀ ਸਿਰਫ ਦਸ ਗੱਜ ਸੀ। ਸੌ ਕਰੋੜ ਦਾ ਇੱਕ ਗੱਜ ਬਣਦਾ ਹੈ। ਪੂਰੀ ਦੁਨੀਆ ਦੇ ਕੋਨੇ-ਕੋਨੇ ਤੇ ਚਲੇ ਜਾਓ, ਅਮਰੀਕਾ, ਇੰਗਲੈਂਡ, ਕੈਨੇਡਾ, ਇੰਨੀ ਮਹਿੰਗੀ ਜਗ੍ਹਾ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਅਸੀਂ ਐਵੇਂ ਨਹੀਂ ਕਲੇਮ ਕਰਦੇ ਕਿ ਫਤਿਹਗੜ੍ਹ ਸਾਹਿਬ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ। ਦੁਨੀਆ ਤੇ ਹੁਣ ਤੱਕ ਜੇ ਵੱਧ ਤੋਂ ਵੱਧ ਕੋਈ ਮਹਿੰਗੀ ਜਗ੍ਹਾ ਵੀ ਵਿਕੀ ਹੈ ਤਾਂ ਉਹ ਪੰਜ, ਚਾਰ, ਸੱਤ, ਦਸ ਕਰੋੜ ਤੱਕ ਦੀ ਵਿਕੀ ਹੋਵੇਗੀ ਤੇ ਅਸੀਂ ਖਰੀਦੀ ਹੈ ਜਗ੍ਹਾ ਸੌ ਕਰੋੜ ਨੂੰ ਇੱਕ ਗੱਜ। ਦੀਵਾਨ ਟੋਡਰਮੱਲ ਦੇ ਨਾਲ ਹੋਰ ਸਿੱਖ ਵੀ ਸੀ। ਹੁਣ ਜਦੋਂ ਪੰਮ ਚੌਧਰੀ ਅੱਤੇ ਤੋਂ ਜਾਂ ਵਜ਼ੀਰ ਖਾਨ ਤੋਂ ਜ਼ਮੀਨ ਖਰੀਦਣ ਲਈ ਗਈ, ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਪਾਈਆਂ ਨੇ ਹੰਸਲਾ ਨਦੀ ਦੇ ਕੰਢੇ ਲਹੂ ਲੁਹਾਨ ਕਰਕੇ ਜੇਬਾ ਕਰਕੇ ਕਾਵਾਂ ਜਾਨਵਰਾਂ ਨੂੰ ਖਵਾਉਣ ਵਾਸਤੇ ਸੁੱਟ ਦਿੱਤਾ ਗਿਆ ਸੀ। ਉੱਥੋਂ ਫਿਰ ਇਹਨਾਂ ਨੇ ਦੇਹਾਂ ਚੁੱਕੀਆਂ, ਕਿਉਂਕਿ ਜੇਬਾ ਕੀਤਾ ਗਿਆ ਸੀ। ਜੇਬ ਦਾ ਮਤਲਬ ਹੁੰਦਾ ਛੁਰੀ ਦੇ ਨਾਲ ਗਰਦਨਾਂ ਕੱਟੀਆਂ ਹੋਈਆਂ। ਨੀਹਾਂ ਵਿੱਚ ਚਿਣਨ ਤੋਂ ਬਾਅਦ ਬੇਹੋਸ਼ ਹੋ ਗਏ ਸੀ ਸਾਹਿਬਜ਼ਾਦੇ। ਬੇਹੋਸ਼ ਹੋਣ ਦੇ ਨਾਲ ਨੀਹਾਂ ਡਿੱਗ ਪਈਆਂ ਸੀ ਤੇ ਫਿਰ ਸ਼ਾਸਲ ਬੇਗ ਤੇ ਬਾਸਲ ਬੇਗ ਨੇ ਬਾਮ ਗਰਦਨਾਂ ਤੇ ਰੱਖ ਕੇ ਗੋਡੇ ਤੇ ਹੌਲੀ-ਹੌਲੀ ਗਰਦਨਾਂ ਕੱਟ ਦਿੱਤੀਆਂ। ਫਿਰ ਹੰਸਲਾ ਨਦੀ ਦੇ ਕੰਢੇ ਇਹ ਦੀਵਾਨ ਟੋਡਰ ਮੱਲ ਦੇ ਭਰਾ ਨਾਗਰ ਮੱਲ ਜੀ, ਭਾਈ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਨਾਲ ਹੋਰ ਸਿੱਖ ਵੀ ਸੀ, ਉਹਨਾਂ ਦੇ ਨਾਂ ਨਹੀਂ ਪਤਾ, ਪਰ ਉਹਨਾਂ ਅੱਗੇ ਵੀ ਸਿਰ ਝੁਕਦਾ ਜਿਨ੍ਹਾਂ ਨੇ ਅੱਗੇ ਹੋ ਕੇ ਯੋਗਦਾਨ ਪਾਇਆ। ਫਿਰ ਹੰਸਲਾ ਨਦੀ ਤੋਂ ਦੇਹਾਂ ਚੁੱਕੀਆਂ ਗਈਆਂ। ਉਸ ਤੋਂ ਬਾਅਦ ਵੀ ਉਹਨਾਂ ਤੇ ਜ਼ੁਲਮ ਕੀਤੇ ਸੀ। ਹੱਥ ਕੜੀਆਂ ਦੇ ਨਿਸ਼ਾਨ, ਹੋਰ ਤਸੀਹੇ ਤੇ ਨਿਸ਼ਾਨ ਵੀ ਸਰੀਰ ਤੇ ਮੌਜੂਦ ਸੀ। ਉਸ ਤੋਂ ਬਾਅਦ Mata Gujri Ji ਦੀ ਦੇਹ ਨੂੰ ਇਸ਼ਨਾਨ ਕਰਵਾਇਆ ਭਾਈ ਮੋਤੀ ਰਾਮ ਮਹਾਰਾਜ ਜੀ ਦੀ ਮਾਤਾ ਤੇ ਪਤਨੀ ਨੇ, ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਇਸ਼ਨਾਨ ਕਰਵਾਇਆ ਟੋਡਰ ਮੱਲ ਤੇ ਟੋਡਰ ਮੱਲ ਦੇ ਭਰਾ ਨਾਗਰ ਮੱਲ ਜੀ ਨੇ।
ਉਸ ਤੋਂ ਬਾਅਦ ਸੰਸਕਾਰ ਦੀ ਤਿਆਰੀ ਕੀਤੀ ਗਈ ਤੇ ਇਹ ਵੀ ਲਿਖਿਆ ਜਾਂਦਾ ਹੈ ਕਿ ਉਹ ਸੰਸਕਾਰ ਕਿਸੇ ਆਮ ਲੱਕੜ ਦਾ ਨਹੀਂ ਕੀਤਾ ਗਿਆ। ਦੀਵਾਨ ਟੋਡਰ ਮੱਲ ਜੀ ਨੇ ਭਾਈ ਮੋਤੀ ਰਾਮ ਮਹਿਰਾ ਨੂੰ ਭੇਜਿਆ ਤੇ ਚੰਦਨ ਦੀ ਲੱਕੜ ਮੰਗਵਾਈ। ਸਾਰਾ ਸਰਹੰਦ ਡਰਿਆ ਬੈਠਾ। ਇਸੇ ਕਰਕੇ ਲੋਕਾਂ ਦੇ ਮਨਾਂ 'ਚੋਂ ਡਰ ਕੱਢਣ ਲਈ ਬਾਬਾ ਬੰਦਾ ਸਿੰਘ ਬਹਾਦਰ ਨੇ ਥੇਹ ਕੀਤਾ ਸੀ ਸਰਹੰਦ। ਸਰਹੰਦ ਪੂਰੇ ਭਾਰਤ ਵਿੱਚ ਮਸ਼ਹੂਰ ਸੀ। ਇੱਥੋਂ ਦੀਆਂ ਇਮਾਰਤਾਂ ਦੀ ਪੂਰੀ ਮਸ਼ਹੂਰੀ ਸੀ। ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਸਨ। ਇਸ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਇਮਾਰਤਾਂ ਸਨ ਕਿ ਪੂਰੇ ਭਾਰਤ ਵਿੱਚ ਇਹੋ ਜਿਹੀਆਂ ਇਮਾਰਤਾਂ ਨਹੀਂ ਸਨ। ਬਵੰਜਾ ਲੱਖ ਦੀ ਇੱਥੋਂ ਦੀ ਆਮਦਨ ਸੀ। ਵੱਡੇ ਵੱਡੇ ਕਿਲ੍ਹੇ ਸਨ। ਬਹੁਤ ਅਮੀਰ ਸ਼ਹਿਰ ਸੀ ਇਹ। ਸਤਾਰਾਂ ਸੌ ਦਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਸਰਹੰਦ ਨੂੰ ਫਤਿਹ ਕਰਕੇ ਵਜ਼ੀਰ ਖਾਨ ਨੂੰ ਜਵਾਬ ਦਿੱਤਾ ਤੇ ਉਸ ਦਾ ਕਤਲ ਕਰ ਦਿੱਤਾ। ਵਜ਼ੀਰ ਖਾਂ ਕਹਿੰਦਾ ਸੀ ਕਿ ਇੱਥੋਂ ਦਾ ਬਾਦਸ਼ਾਹ ਹੀ ਮੈਂ ਹਾਂ। ਹੋਣਗੇ ਦਿੱਲੀ ਦੇ ਬਾਦਸ਼ਾਹ, ਉਹ ਉੱਭਰਦੇ ਰਹਿੰਦੇ ਨੇ, ਪਰ ਇੱਥੋਂ ਦਾ ਬਾਦਸ਼ਾਹ ਮੈਂ, ਮੇਰੇ ਤੋਂ ਬਿਨਾਂ ਇੱਥੇ ਪੱਤਾ ਨਹੀਂ ਹਿਲ ਸਕਦਾ। ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਮੈਂ ਜ਼ਮੀਨ ਤੱਕ ਨਹੀਂ ਦੇਣੀ। ਅੱਜ ਦੇਖ ਲਓ ਕਿੱਥੇ ਆ ਵਜ਼ੀਰ ਖਾਂ, ਨਾਂ ਲੈ ਕੇ ਲਾਹਨਤਾਂ ਪੈਂਦੀਆਂ ਨੇ ਤੇ ਗੁਰੂ ਸਾਗਰ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕਰੋੜਾਂ ਲੋਕ ਨਤਮਸਤਕ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।